ਇੱਕ ਤਾਂ ਫੈਸਲਾ ਹੈ ਜਿਹੜਾ ਉਹ ਓਨਾਓ ਰੇਪ ਕੇਸ ਦਾ। ਇਹ ਕੇਸ ਜਿਹੜਾ ਨਾ, ਕੁਲਦੀਪ ਸੈਂਗਰ ਇੱਕ ਉਸ ਵੇਲੇ ਐਮ ਐਲ ਏ ਹੁੰਦਾ ਸੀ ਔਰ ਸੱਤਾਧਾਰੀ ਧਿਰ ਦਾ ਹੁੰਦਾ ਸੀ ਜੀ, ਇਹ ਵੀ ਗੱਲ ਦੇਖਣ ਵਾਲੀ। ਤੇ ਜਿਸ ਤਰੀਕੇ ਨਾਲ ਉਸ ਵੇਲੇ ਇੱਕ ਕੁੜੀ ਜਿਹੜੀ ਨਾਬਾਲਗ ਸੀ ਉਹਦੇ ਨਾਲ ਰੇਪ ਹੋਇਆ, ਤੇ ਉਹ ਰੇਪ ਜਿਹੜਾ ਹੈ ਇਹ ਚਾਰ ਜੂਨ ਸਤਾਰਾਂ ਦੀ ਗੱਲ ਹੈ ਜੀ। ਔਰ ਇਕੱਲਾ ਇੰਨੀ ਗੱਲ ਹੁੰਦੀ ਤਾਂ ਐਡਾ ਰੌਲਾ ਨਹੀਂ ਪੈਣਾ ਸੀ, ਕਿਉਂਕਿ ਜਿਹੜੇ ਇਹ ਬਾਹੂਬਲੀ ਕਹਿ ਲਓ, ਜਿਹੜੇ ਵੱਡੇ ਬੰਦੇ ਨੇ, ਇਹ ਤਾਂ ਪਰਵਾਹ ਹੀ ਨਹੀਂ ਕਰਦੇ। ਇਹਨਾਂ ਨੂੰ ਉੱਥੇ ਸੀ ਕਿ ਪਰਵਾਹ ਕੀ ਲੋੜ ਹੈ, ਸਾਨੂੰ ਕੀ ਫਰਕ ਪੈ ਜਾਊਗਾ, ਇਹ ਗਰੀਬ ਘਰ ਹੈ, ਗਰੀਬ ਕੁੜੀ ਹੈ। ਤੇ ਉਹਦੇ ਪਿਓ ਨੂੰ ਚੱਕਿਆ ਗਿਆ ਡਰਾਉਣ ਲਈ ਤੇ ਉਹਨੂੰ ਦਰਖਤ ਤੇ ਬੰਨ੍ਹ ਕੇ ਕੁੱਟਿਆ ਗਿਆ। ਤੋਂ ਇੰਨਾ ਕੁ ਕੁੱਟਿਆ ਇਹਦੇ ਭਰਾ ਨੇ, ਕੁਲਦੀਪ ਸੈਂਗਰ ਦੇ ਭਰਾ ਨੇ, ਕਿ ਕੁੜੀ ਦੇ ਭਰਾ ਤੇ ਪਿਓ ਦੀ ਮੌਤ ਹੋ ਗਈ। ਪਰ ਕੁੜੀ ਡਟੀ ਹੋਈ ਸੀ ਇਨਸਾਫ ਲੈਣ ਲਈ। ਉਹਨੂੰ ਡਰਾਇਆ ਬਹੁਤ ਗਿਆ ਤੇ ਨਹੀਂ ਮਤਲਬ ਇਹਦਾ ਸੀ। ਜਦੋਂ ਉਹਦੀ ਗੱਲ ਨਹੀਂ ਸੁਣੀ ਜਾ ਰਹੀ ਸੀ, ਅੱਕ ਗਈ ਉਹ, ਤੇ ਉਸ ਤੋਂ ਬਾਅਦ ਉਹਨੇ ਅੱਠ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਉਹ ਲਖਨਊ ਗਈ। ਲਖਨਊ ਜਾ ਕੇ ਉਹਨੇ ਮੁੱਖ ਮੰਤਰੀ ਦੇ ਘਰ ਦੇ ਸਾਹਮਣੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਬਾਹਰ ਕਰਮਚਾਰੀ ਖੜੇ ਸੀ ਉਹਨਾਂ ਨੇ ਬਚਾ ਲਿਆ ਸੀ। ਇਹ ਮੈਂ ਕੁਲਦੀਪ ਸੈਂਗਰ ਦੀ ਪੁਰਾਣੀ ਗੱਲ ਤੁਹਾਨੂੰ ਦੱਸ ਰਿਹਾ ਤਾਂ ਕਿ ਤੁਹਾਨੂੰ ਸੁਪਰੀਮ ਕੋਰਟ ਦਾ ਜਿਹੜਾ ਹੁਣ ਦਾ ਫੈਸਲਾ ਹੈ ਉਹਦੇ ਬਾਰੇ ਜਿਹੜੀ ਹੈ ਚੰਗੀ ਤਰ੍ਹਾਂ ਗੱਲ ਸਮਝ ਆ ਜਾਵੇ। ਹੁਣ ਪਿਤਾ ਦੀ ਮੌਤ ਹੋ ਗਈ ਪੁਲਿਸ ਦੀ ਕਸਟਡੀ 'ਚ ਔਰ ਇਹਨੇ ਸੁਸਾਈਡ ਦੀ ਕੋਸ਼ਿਸ਼ ਕੀਤੀ, ਤੇ ਫਿਰ ਜਿਹੜੇ ਬੰਦੇ ਇਹਦੀ ਕਰ ਰਹੇ ਸੀ ਪੈਰਵਾਈ, ਜਦੋਂ ਕੇਸ ਦਰਜ, ਕਿਉਂਕਿ ਕੇਸ ਫਿਰ ਇਹ ਹੋਇਆ ਇਹ ਕਿ ਜਦੋਂ ਇਹਨੇ ਸੁਸਾਈਡ ਦੀ ਕੋਸ਼ਿਸ਼ ਕੀਤੀ ਨਾ, ਤਾਂ ਇਹ ਕੇਸ ਸੀਬੀਆਈ ਨੂੰ ਦਿੱਤਾ। ਬਾਰਾਂ ਅਪ੍ਰੈਲ ਅਠਾਰਾਂ ਨੂੰ ਇਹ ਸੀਬੀਆਈ ਕੋਲ ਚਲਿਆ ਗਿਆ। ਸੀਬੀਆਈ ਨੇ ਆਪਣਾ ਕੰਮ ਸ਼ੁਰੂ ਕਰ ਲਿਆ। ਤਾਂ ਹੁਣ ਸੀਬੀਆਈ ਦਾ ਜਦੋਂ ਸੀ, ਉਹਨੇ ਇਹਨੂੰ ਸੈਂਗਰ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਪ੍ਰੂਫ ਤਾਂ ਸੀ। ਲੇਕਿਨ ਦੂਜੇ ਪਾਸੇ ਇੱਕ ਤੁਸੀਂ ਹੱਦ ਦੇਖੋ, ਇਹਦੇ ਪਿਓ ਚਲਿਆ ਗਿਆ ਤੇ ਉਸ ਤੋਂ ਬਾਅਦ ਇਹਦੀ ਮਾਸੀ, ਚਾਚੀ ਤੇ ਵਕੀਲ ਇਹ ਪੈਰਵਾਈ ਕਰ ਰਹੇ ਸੀ, ਕੁੜੀ ਪੀੜਤ ਕੁੜੀ ਤੇ ਉਹਦੀ ਚਾਚੀ ਤੇ ਮਾਸੀ। ਤੇ ਉਹਦੇ ਚ ਜਿਵੇਂ ਫਿਲਮਾਂ 'ਚ ਹੁੰਦਾ ਟਰੱਕ ਮਾਰਿਆ ਆ ਕੇ, ਟੱਕਰ ਮਾਰਤੀ ਵੀ ਤੂੰ ਜਾਓ ਤੁਹਾਨੂੰ ਅਸੀਂ ਕਰਦੇ ਹਾਂ, ਤੇ ਉਹ ਟੱਕਰ ਦੇ ਵਿੱਚ ਮਾਸੀ ਤੇ ਚਾਚੀ ਉਹ ਚੱਲ ਵਸੀ, ਜਿਹੜੀ ਕੁੜੀ ਇਕੱਲੀ ਰਹਿ ਗਈ। ਐ ਕਹੀਏ ਹੁਣ ਤੁਸੀਂ ਇਸ ਹਾਲਾਤ ਦੇ ਵਿੱਚ ਡਟੀ ਰਹੀ ਉਹ ਕੁੜੀ, ਤੇ ਕੇਸ ਨੇ ਕਾਫੀ ਜ਼ਿਆਦਾ ਜਿਹੜਾ ਹੈ ਹਾਈਲਾਈਟ ਹੋ ਗਿਆ, ਹੋਣਾ ਹੀ ਸੀ, ਸੁਭਾਵਿਕ ਸੀ। ਤਾਂ ਉਸ ਤੋਂ ਬਾਅਦ ਇਹ ਜਿਹੜਾ ਰੰਜਨ ਗੋਗੋਈ ਹੈ, ਉਸ ਨੇ ਫਿਰ ਇਸ ਨੂੰ, ਉਦੋਂ ਚੀਫ ਜਸਟਿਸ ਸੀ ਉਹ, ਉਹਨਾਂ ਨੇ ਇਹਨੂੰ ਤਬਦੀਲ ਕਰਤਾ ਦਿੱਲੀ ਦੀ ਤੀਸ ਹਜ਼ਾਰੀ ਕੋਰਟ ਦੇ ਵਿੱਚ, ਤੇ ਫਿਰ ਇੱਕੀ ਦਸੰਬਰ ਉੱਨੀ ਨੂੰ ਉਹਨੂੰ ਸਜ਼ਾ ਹੋ ਗਈ, ਜਿਹੜੀ ਫੋਟੋ ਜਿਹਦੀ ਤੁਸੀਂ ਦੇਖ ਰਹੇ ਹੋ ਇਸ ਦੀ। ਇਹ ਤਾਂ ਹੈ ਵੀ ਬੈਕਗ੍ਰਾਉਂਡ। ਫਿਰ ਅੱਗੇ ਕੀ ਹੋਇਆ? ਅੱਗੇ ਹੋਇਆ ਜਿਹੜਾ ਇਹ ਕੁਲਦੀਪ ਸੈਂਗਰ, ਜਿਹੜਾ ਉਸ ਵੇਲੇ ਐਮਐਲਏ ਸੀ, ਇਸ ਨੇ ਇਸ ਸਾਰੀ ਕਾਰਵਾਈ ਤੋਂ ਬਾਅਦ ਵੀ ਨਹੀਂ ਟਿਕਿਆ, ਸਜ਼ਾ ਵੀ ਹੋ ਗਈ। ਸਜ਼ਾ ਕੀ ਹੋਈ? ਇਹ ਵੀ ਹੈ ਕਿ ਮੌਤ ਤੱਕ ਜੇਲ੍ਹ, ਉਮਰ ਕੈਦ ਹੋਈ ਹੈ, ਬਾਹਰ ਨਹੀਂ ਨਿਕਲਣਾ, ਇਹ ਸੀ। ਤੇ ਫਿਰ ਇਹ ਹਾਈ ਕੋਰਟ ਚਲਾ ਗਿਆ ਦਿੱਲੀ ਹਾਈ ਕੋਰਟ 'ਚ। ਦੇਖੋ ਹੁਣ ਤੁਸੀਂ ਕੀ ਚੱਲ ਰਿਹਾ ਸਾਡੇ, ਮੈਂ ਹੁਣ ਟਿੱਪਣੀ ਕੀ ਕਰਾਂ ਕੋਰਟਾਂ ਬਾਰੇ। ਹਾਈ ਕੋਰਟ ਨੇ ਇਹਦੇ ਫੈਸਲੇ 'ਚ ਇਹਨੂੰ ਛੱਡਤਾ, ਜਿਹੜੀ ਹਾਈ ਕੋਰਟ ਨੇ ਇਹਨੂੰ ਜ਼ਮਾਨਤ ਦਿੱਤੀ ਤੇਈ ਦਸੰਬਰ ਨੂੰ, ਤੇ ਤੇਈ ਦਸੰਬਰ ਨੂੰ ਜ਼ਮਾਨਤ ਤੋਂ ਬਾਅਦ ਜਿਹੜਾ ਹੈ ਇਹ ਕੁੜੀ ਸਮਝ ਗਈ ਵੀ ਉਹਨੂੰ ਉਹ ਵੀ ਹੁਣ ਗਿਆ ਕੰਮ, ਕਿਉਂਕਿ ਜਿਹੋ ਜਿਹਾ ਬੰਦਾ ਇਹ, ਇਹਦਾ ਰਿਕਾਰਡ ਹੈ, ਚਾਚਾ ਚਾ ਮਾਸੀ ਪਿਓ ਸਭ ਮਾਰਤੇ, ਤੇ ਵੀ ਉਹਨੇ ਰੌਲਾ ਪਾਇਆ, ਬਹੁਤ ਸਾਰੀਆਂ ਜਥੇਬੰਦੀਆਂ ਉਹਦੇ ਹੱਕ ਚ ਆਈਆਂ, ਜੰਤਰ ਤੰ- ਮੰਤਰ ਤੇ ਜੋ ਧਰਨਾ ਦੇ ਰਹੇ ਸੀ ਇਹ, ਕੁਲਦੀਪ ਸੈਂਗਰ ਨੇ ਆਪਦੇ ਬੰਦੇ ਭੇਜੇ, ਉਹਨਾਂ ਨੂੰ ਗਾਲਾਂ ਕਢਾਈਆਂ ਉੱਥੇ, ਜਿਹੜੀ ਸ਼ੁਰੂਆਤ ਹੋ ਗਈ ਸੀ ਸਾਰੇ ਕੰਮ ਦੀ। ਤੇ ਹਾਲਾਂਕਿ ਕੋਰਟ ਨੇ ਕਿਹਾ ਸੀ ਤੂੰ ਪੰਜ ਸੌ ਮੀਟਰ ਦੂਰ ਰਹੇਗਾ, ਉਹ ਕਹਿੰਦੀ ਪੰਜ ਹਜ਼ਾਰ ਵੀ ਕਹਿ ਦੋ ਤੁਸੀਂ ਤਾਂ ਵੀ ਨਹੀਂ, ਮਤਲਬ ਇਹ ਇਹ ਕਿਤੇ ਵੀ ਮਰਵਾ ਸਕਦਾ ਮੈਨੂੰ। ਚਲੋ ਖੈਰ, ਕੋਰਟ ਸੁਪਰੀਮ ਕੋਰਟ 'ਚ ਕੇਸ ਚਲਾ ਗਿਆ ਤੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕੱਲ੍ਹ ਇਹ ਗੱਲ ਕਹੀ ਕਿ ਕਿਸੇ ਤੋਂ ਵੀ ਗਲਤੀ ਹੋ ਸਕਦੀ। ਜੱਜ ਤਾਂ ਖੈਰ ਕਹਿੰਦਾ ਉਹ ਵਧੀਆ ਸੀ ਹਾਈ ਕੋਰਟ ਦੇ, ਲੇਕਿਨ ਜ- ਬੰਦਾ ਹੁੰਦਾ ਜੱਜ, ਉਹ ਤੋਂ ਗਲਤੀ ਹੋ ਗਈ, ਮਤਲਬ ਕਿ ਮੰਨਿਆ ਕਿ ਇਹਨੂੰ ਜਿਹੜੀ ਜ਼ਮਾਨਤ ਦੇਣ ਦਾ ਫੈਸਲਾ ਗਲਤ ਸੀ। ਸੁਪਰੀਮ ਕੋਰਟ ਨੇ ਇਹ ਗੱਲ ਕਰਤੀ ਤੇ ਉਹਦੇ ਚ ਜਿਹੜਾ ਉਹਨੇ ਲੌਜਿਕ ਦਿੱਤਾ ਸੀ ਕਿ ਵੀ ਇਹ ਇਹ ਕਿਹੜਾ ਕੋਈ ਸਰਵੈਂਟ ਹੈ, ਸਰਵਿਸ ਕਰਦਾ ਕਿ ਤੇ ਪੌਕਸੋ ਕੇਸ ਲੱਗੇ। ਉਹਨਾਂ ਨੇ ਫਿਰ ਅਡਾਨੀ ਦਾ ਹਵਾਲਾ ਦਿੱਤਾ। ਐਲ ਕੇ ਅਡਵਾਨੀ ਤੋਂ ਜਦੋਂ ਕੇਸ ਹੋਇਆ ਸੀ ਉਦੋਂ ਵੀ ਇਹ ਇੱਕ ਸਤਾਨਵੇਂ ਦੀ ਗੱਲ ਹੈ, ਉਦੋਂ ਇਹ ਕਿਹਾ ਸੀ ਕੋਰਟ ਨੇ, ਸੁਪਰੀਮ ਕੋਰਟ ਨੇ, ਕਿ ਜਿਹੜਾ ਚੁਣਿਆ ਹੋਇਆ ਬੰਦਾ ਉਹ ਵੀ ਪਬਲਿਕ ਸਰਵੈਂਟ ਹੀ ਮੰਨਿਆ ਜਾਊ। ਜੇ ਉਹਦੇ ਚ ਮੰਨਿਆ ਜਾ ਸਕਦਾ, ਇਹ ਕਿਉਂ ਨਹੀਂ ਮੰਨਿਆ ਜਾ ਸਕਦਾ? ਇਹ ਕਰਕੇ ਪੌਕਸੋ ਕਾਨੂੰਨ ਦਾ ਹੁਣ ਇਹਦਾ ਬਾਹਰ ਰੱਖਣ ਦਾ ਕੋਈ ਮਤਲਬ ਨਹੀਂ। ਤੋਂ ਇਹ ਸੁਪਰੀਮ ਕੋਰਟ ਨੇ ਇੱਕ ਕਿਸਮ ਦੀ ਵੱਡੀ ਰਾਹਤ ਦਿੱਤੀ ਹੈ ਔਰ ਜਿਹੜੇ ਵੀ ਇਨਸਾਫ ਪਸੰਦ ਲੋਕ ਨੇ ਸਾਡੇ ਦੇਸ਼ ਦੇ, ਉਹਨਾਂ ਨੇ ਇਸ ਗੱਲ ਦਾ ਜਿਹੜਾ ਹੈ ਉਹ ਸਵਾਗਤ ਕੀਤਾ।